ਜਾਂਦਾ, ਚਿੱਟਾ ਵਾਧੂ ਵਿਕੀ ਜਾਂਦਾ। ਚਿੱਟੇ ਵਾਲਿਆਂ ਨੂੰ ਕਾਹਤੋਂ ਮਹੀਨੇ ਮਹੀਨੇ ਤੇ ਛੱਡਦੇ ਆ? ਮੇਰੇ ਭਰਾ ਦੀ ਕਾਹਤੋਂ 12ਵੇਂ ਦਿਨ ਲਾਸ਼ ਆ ਗਈ ਜੇਲ੍ਹ ਚੋਂ? ਕਾਹਤੋਂ ਆ ਗਈ ਲਾਸ਼? ਸਾਨੂੰ ਐਵੇਂ ਪਤਾ ਲੱਗਿਆ ਕੀ ਕਰ ਗਿਆ ਅੰਦਰ। ਸਾਨੂੰ ਤਾਂ ਇਹਨਾਂ ਨੇ ਮਰਿਆ ਪਿਆ ਸਾਡੇ ਹੱਥਾਂ ਤੇ ਧਰ ਕੇ।
ਪੰਜ ਪੰਜ ਇਹਨੇ ਦੋ ਵਾਰੀ ਦੇਤਾ, ਹੁਣ 20,000 ਕਹਿੰਦੇ ਸੀ, 20 ਦੇਵੇਂਗਾ। ਪਿੰਡੋਂ ਹੀ ਕਹਿ ਕੇ ਲਿਆਏ ਆ ਵੀ ਤੈਨੂੰ ਛੱਡਣਾ ਨਹੀਂ ਅਸੀਂ, ਸਾਡੇ ਸਾਰੇ ਘਰਦਿਆਂ ਨੂੰ।
ਚੁਕਾਉਣ ਦੀ ਉਹਨੂੰ ਐ ਲੋੜ ਪਈ, ਉਹ ਕਹਿੰਦਾ ਸਾਨੂੰ ਪੈਸੇ ਦਿਓ 20,000, ਠੇਕੇ ਵਾਲਾ ਨਾਲ ਰਲਿਆ ਹੋਇਆ ਸੀਗਾ। ਇਹਨੂੰ ਕਹਿੰਦਾ ਤੇਰੀ ਇੱਕ ਵੱਟ ਤੇ ਬਹੁਤ ਹੁੰਦੀ, ਤੂੰ ਦਿੰਦਾ ਨਹੀਂ। ਇਹਨਾਂ ਨੇ ਰਲ ਕੇ ਚੁਕਾ ਕੇ ਵੀ ਠੇਕੇ ਵਾਲੇ ਨੇ ਮਰਵਾਇਆ। ਮੁੰਡੇ ਦਾਲੇ ਹੋ ਗਏ, ਕਹਿੰਦੇ ਤੁਹਾਡੀ ਦਾਰੂ ਆ, ਤੁਹਾਡੀ ਦੁਕਾਨ ਪਵਾਈ, ਕੀ ਕਰਦੇ ਆ? ਉਹ ਤਾਂ ਹੱਸੀ ਗਿਆ, ਉਹਨੇ ਤਾਂ ਗੱਲ ਕੋਈ ਮਾੜੀ ਕੀਤੀ ਨਹੀਂ ਨਾ। ਉਹਦੀ ਪੈਨੀ ਗੱਲ ਕਹਿ ਗਿਆ ਜਾਣ ਲੱਗਾ, ਕਹਿੰਦਾ ਇਹਨੂੰ ਅਸੀਂ ਨਿਕਲਣ ਨਹੀਂ ਦਿੰਦੇ ਹੁਣ, ਜੇਲ੍ਹ ਚੋਂ ਵੀ ਨਹੀਂ ਨਿਕਲਣ ਦਿੰਦੇ, ਤੇ ਵਾਕਿਆ ਹੀ ਨਹੀਂ ਨਿਕਲਣ ਦਿੱਤਾ। 12ਵੇਂ ਦਿਨ ਉਹਦੀ ਮੌਤ ਹੀ ਹੋ ਗਈ। ਮੰਗ ਇਹੀ ਕਰਦੇ ਆ ਵੀ ਇਹਨਾਂ ਨੇ ਧੱਕਾਸ਼ਾਹੀ ਕਰਕੇ ਇਹਨਾਂ ਨੇ ਮਰ ਗਏ, ਵੀ ਸਾਨੂੰ ਤਾਂ ਵੀ ਇਹ ਇਨਸਾਫ ਹੀ ਮਿਲਣਾ ਚਾਹੀਦਾ। ਚੰਗੇ ਪੈਸੇ ਲੈਂਦੇ ਉਹਨਾਂ ਤੋਂ, ਤਾਂ ਕਰਕੇ ਇਹਨਾਂ ਦਾ ਚਿੱਟਾ ਵਿਕਦਾ ਇੰਨਾ। ਸਾਡਾ ਪਿੰਡ ਹੁਣ ਵੀ ਵਿਕੀ ਜਾਂਦਾ ਚਿੱਟਾ, ਵਾਧੂ ਵਿਕੀ ਜਾਂਦਾ। ਚਿੱਟੇ ਵਾਲਿਆਂ ਨੂੰ ਕਾਹਤੋਂ ਮਹੀਨੇ ਮਹੀਨੇ ਤੇ ਛੱਡਦੇ ਆ? ਮੇਰੇ ਭਰਾ ਦੀ ਕਾਹਤੋਂ 12ਵੇਂ ਦਿਨ ਲਾਸ਼ ਆ ਗਈ ਜੇਲ੍ਹ ਚੋਂ? ਕਾਹਤੋਂ ਆ ਗਈ ਲਾਸ਼? ਸਾਨੂੰ ਐਵੇਂ ਪਤਾ ਲੱਗਿਆ ਕੀ ਕਰ ਗਿਆ ਅੰਦਰ। ਸਾਨੂੰ ਤਾਂ ਇਹਨਾਂ ਨੇ ਮਰਿਆ ਪਿਆ ਸਾਡੇ ਹੱਥਾਂ ਤੇ ਧਰ ਕੇ। ਹੁਣ ਜੇਲ੍ਹ ਵਾਲੇ ਵਿੱਚ ਕਹਿੰਦੇ ਸੀ ਚੰਗਾ ਭਲਾ ਕੱਢਾ। ਇਹ ਗੱਲ ਮੰਨਣ ਯੋਗ ਆ ਵੀ ਤੁਸੀਂ ਵੀ ਜਿਹੜਾ ਬੰਦਾ ਅੰਦਰੋਂ ਤੁਰ ਕੇ ਗਿਆ ਤਾਂ ਫਿਰ ਗੇਟ ਚੋਂ ਬਾਹਰ ਨਹੀਂ ਰੱਖਿਆ ਗਿਆ। ਸਾਡੇ ਭਰਾ ਦਾ ਐ ਕਹਿੰਦੇ।
ਪੂਰਾ ਉਹਨੂੰ ਫੜਿਆ ਕਿਉਂ ਸੀਗਾ?
ਫੜਿਆ ਐਂ ਜੀ ਸੀ, ਦਾਰੂ ਵਿਕਾਉਂਦੇ ਸੀ ਠੇਕੇ ਵਾਲੇ, ਤੇ ਦੂਜਾ ਨਵਦੀਪ ਜਿਹੜਾ ਕਹਿੰਦਾ ਤੂੰ ਕੱਲਾ ਦਾਰੂ ਤੇ ਮੀਟ ਆਂਡਾ ਨਾ ਵੇਚ, ਦਾਰੂ ਵੇਚ, ਸਾਨੂੰ ਮਹੀਨਾ ਭਰ ਖੁੱਲ ਕੇ ਵੇਚ। ਉਹ ਜਿੰਨੀ ਕੁ ਵੱਟ ਹੁੰਦੀ ਸੀ, 20 ਮੰਗਦੇ ਸੀ, 20 ਨਹੀਂ ਦਿੱਤਾ ਗਿਆ।
ਦੇਤਾ, ਹੁਣ 20 ਮੰਗਦੇ ਸੀ। ਪੰਜ ਪੰਜ ਇਹਨੇ ਦੋ ਵਾਰੀ ਦੇਤਾ, ਹੁਣ 20,000 ਕਹਿੰਦੇ ਸੀ, 20 ਦੇਵੇਂਗਾ। ਪਿੰਡੋਂ ਹੀ ਕਹਿ ਕੇ ਲਿਆਏ ਆ ਵੀ ਤੈਨੂੰ ਛੱਡਣਾ ਨਹੀਂ ਅਸੀਂ, ਸਾਡੇ ਸਾਰੇ ਘਰਦਿਆਂ ਨੂੰ ਕਹਿੰਦੇ ਛੱਡਣਾ ਨਹੀਂ ਅਸੀਂ। ਵਾਰ-ਵਾਰ ਉਹਦੇ ਬੱਚੇ ਕਹਿਣ ਸਾਡੇ ਡੈਡੀ ਨੂੰ ਛੱਡ ਦਿਓ, ਸਾਡੇ ਕਹਿੰਦੇ ਅਸੀਂ ਛੱਡਣਾ ਨਹੀਂ, ਪਰਚਾ ਪਾ ਕੇ ਲਿਆਂਦਾ। ਇਹ ਕਿਤੇ ਹੈਗੀ ਗੱਲ ਲਿਖੀ ਵੀ ਪਹਿਲਾਂ ਥਾਣੇ 'ਚ ਪਰਚਾ ਲਿਖ ਕੇ ਲਿਜਾਣਾ ਬੰਦੇ ਤੇ? ਇਹ ਬੰਦੇ ਇਹ ਦੱਸਣ ਸਾਨੂੰ ਵੀ ਪਰਚਾ ਕਿਹੜੀ ਗੱਲ ਤੋਂ ਪਹਿਲੋਂ ਬਣਾ ਕੇ ਲਿਆ। ਘਰੋਂ ਠੇਕੇ ਵਾਲਾ ਨਾਲ ਆ, ਜਿਹਦੀਆਂ ਪੇਟੀਆਂ ਦਾਰੂ ਦੀਆਂ ਦੋ। ਸਾਡੀ ਕਿਹੜਾ ਕੋਈ ਬਲੈਕ।
ਠੇਕੇ ਵਾਲਾ ਨਾਲ ਆ, ਠੇਕੇ ਵਾਲੇ ਨੇ ਜੀ ਸਾਰਾ ਕੁਝ ਕਰਾਇਆ ਚੁਕਾ ਕੇ ਨਾਲ।
ਤਾਂ ਭੈਣੇ ਦਾਰੂ ਵੇਚਦਾ ਸੀ ਤੁਹਾਡੇ ਕਹਿਣ ਮੁਤਾਬਕ, ਫੇਰ ਉਹਨੂੰ ਕੀ ਲੋੜ ਪਈ ਚੁਕਾਉਣ ਦੀ?
ਚੁਕਾਉਣ ਦੀ ਉਹਨੂੰ ਐ ਲੋੜ ਪਈ, ਉਹ ਕਹਿੰਦਾ ਸਾਨੂੰ ਪੈਸੇ ਦਿਓ 20,000, ਠੇਕੇ ਵਾਲਾ ਨਾਲ ਰਲਿਆ ਹੋਇਆ ਸੀਗਾ। ਇਹਨੂੰ ਕਹਿੰਦਾ ਤੇਰੀ ਇੱਕ ਵੱਟ ਤੇ ਬਹੁਤ ਹੁੰਦੀ, ਤੂੰ ਦਿੰਦਾ ਨਹੀਂ। ਇਹਨਾਂ ਨੇ ਰਲ ਕੇ ਚੁਕਾ ਕੇ ਵੀ ਠੇਕੇ ਵਾਲੇ ਨੇ ਮਰਵਾਇਆ। ਠੇਕੇ ਵਾਲੇ ਨੇ ਬਹੁਤ ਹੱਸਿਆ ਜਦੋਂ ਕਿ ਮੁੰਡੇ ਦਾਲੇ ਹੋ ਗਏ, ਕਹਿੰਦਾ ਤੁਹਾਡੀ ਦਾਰੂ ਆ, ਤੁਹਾਡੀ ਦੁਕਾਨ ਪਵਾਈ, ਕੀ ਕਰਦੇ ਆ? ਉਹ ਤਾਂ ਹੱਸੀ ਗਿਆ, ਉਹਨੇ ਤਾਂ ਗੱਲ ਕੋਈ ਮਾੜੀ ਕੀਤੀ ਨਹੀਂ ਨਾ। ਉਹਦੀ ਪੈਨੀ ਗੱਲ ਕਹਿ ਗਿਆ ਜਾਣ ਲੱਗਾ, ਕਹਿੰਦਾ ਇਹਨੂੰ ਅਸੀਂ ਨਿਕਲਣ ਨਹੀਂ ਦਿੰਦੇ ਹੁਣ, ਜੇਲ੍ਹ ਚੋਂ ਵੀ ਨਹੀਂ ਨਿਕਲਣ ਦਿੰਦੇ, ਤੇ ਵਾਕਿਆ ਹੀ ਨਹੀਂ ਨਿਕਲਣ ਦਿੱਤਾ। 12ਵੇਂ ਦਿਨ ਉਹਦੀ ਮੌਤ ਹੀ ਹੋ ਗਈ। ਸਾਨੂੰ ਉਹਦੀ ਲਾਸ਼ ਹੀ ਮਿਲੀ, ਉਹਨੂੰ ਸਾਨੂੰ ਕੁਛ ਨਹੀਂ ਮਿਲਿਆ। ਅੱਜ ਵੀ ਸਾਨੂੰ ਉਹਨੂੰ ਦੇਖਣ ਨੂੰ ਨਹੀਂ ਮਿਲਿਆ ਭਰਾਵਾਂ ਨੂੰ ਅੱਖ।
ਸੰਸਕਾਰ ਕਰਤਾ?
ਨਹੀਂ ਜੀ, ਸੰਸਕਾਰ ਅੱਜ ਅੱਠਵਾਂ ਦਿਨ, ਅੱਜ ਲਾਸ਼ ਪਈ ਰੁਲਦੀ ਆ ਉਹਦੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਆ ਵੀ ਇਹਨਾਂ ਨੇ ਧੱਕਾਸ਼ਾਹੀ ਕਰਕੇ ਇਹਨਾਂ ਨੇ ਮਰ ਗਏ, ਵੀ ਸਾਨੂੰ ਤਾਂ ਵੀ ਇਹ ਇਨਸਾਫ ਹੀ ਮਿਲਣਾ ਚਾਹੀਦਾ। ਬੱਚੇ ਉਹਦੇ ਆ, ਛੋਟੇ ਮੁੰਡੇ ਨੂੰ ਅਟੈਕ ਦੀ ਪ੍ਰੋਬਲਮ ਆ, ਵੱਡੇ ਨੂੰ ਮੁੰਡਿਆਂ ਨੇ ਰਲ ਕੇ ਬਹੁਤ ਕੁੱਟਮਾਰ ਕਰਤੀ ਸੀ, ਮੁੰਡਾ ਵੱਢਿਆ ਟੁੱਕਿਆ ਗਿਆ ਸੀਗਾ, ਠੀਕ ਆ ਨਾ? ਤੇ ਇਹਦੀ ਮਾਂ ਦਾ ਇੱਕ ਗੁਰਦਾ ਹੈ ਨਹੀਂ, ਅਟੈਕ ਦੀ ਸ਼ਿਕਾਇਤ ਆ। ਬਹੁਤ ਜ਼ਿਆਦਾ ਬੁਰੀ ਹਾਲਤ ਆ। ਫਿਰ ਇਹਦਾ ਘਰ ਦੇਖੋ ਜੀ, ਇੱਕ ਸਿਰਫ ਇੱਟਾਂ ਦੀ ਚਨਾਈ ਆ, ਸੀਮੈਂਟ ਦੀ ਚਨਾਈ ਨਹੀਂ, ਖੁੱਡੇ ਵਾਂਗੂ ਉਹਦਾ ਘਰ ਆ, ਨਾ ਉੱਤੇ ਬੱਤਾ, ਸਿਰਫ ਪੱਥਰ ਪਾਏ ਆ, ਉਹ ਪਾ ਕੇ ਦੂਜੀ ਕੀ ਨਾਂ ਲੈਂਦੇ, ਸਿਲਾਈ ਪਾਈਆਂ ਹੋਈਆਂ ਕੱਲੀ।
ਸਲੇਟਾਂ ਬੋਲਦੇ ਜਿਹਨੂੰ ਆਪਾਂ।
ਹਾਂਜੀ, ਸਲੇਟਾਂ ਤੇ ਉਹ ਦੂਜੀ ਗਾਡਰ ਤੇ ਖੜੀਆਂ ਹੋਈਆਂ, ਹੋਰ ਕੱਖ ਵੀ ਉਹਦੇ ਘਰੇ ਨਾ ਚੁੱਲ੍ਹਾ, ਨਾ ਚਮਤਾ, ਨਾ ਲੈਟਰੀਨ, ਨਾ ਬਾਥਰੂਮ ਆ। ਬਹੁਤ ਬੁਰਾ ਹਾਲ ਉਹਦੇ ਘਰ ਦੇ ਹਾਲਾਤ ਵੇਖੋ। ਸਾਨੂੰ ਐ ਨਹੀਂ ਪਤਾ ਮਾਰਿਆ ਤਾਂ ਇਹਨਾਂ ਨੇ ਕਿਹੜੀ ਵਿਧੀ ਨਾਲ ਉਹਨੂੰ ਮਾਰਿਆ, ਕੀ ਕੀਤਾ ਕੀ ਨਹੀਂ।
ਪਰ ਭੈਣੇ, ਜਿਹੜੀ police ਹੈ ਉਹ ਤਾਂ ਲੋਕਾਂ ਦੀ ਰੱਖਿਆ ਵਾਸਤੇ ਆ।
ਇਹ ਤਾਂ ਮਾਰੀ ਜਾਂਦੇ, ਤਾਂ ਥਾਂ ਥਾਂ ਐਨਕਾਊਂਟਰ ਕਰੀ ਜਾਂਦੇ, ਥਾਂ ਥਾਂ ਮੁੰਡਿਆਂ ਨੂੰ ਚੱਕੀ ਜਾਂਦੇ ਆ। ਇਹਨਾਂ ਤੇ ਹੁਣ ਥੋੜਾ ਟਾਈਮ ਠਹਿਰ, ਇਹਨਾਂ ਤੇ ਅੱਤਵਾਦ ਉੱਠ ਹੀ ਖੜਨਾ। ਜਿਵੇਂ ਸਾਡੇ ਅੱਜ ਭਰਾਵਾਂ ਦਾ ਭੈਣ ਮੁਕਾਤਾ, ਅੱਜ ਅਸੀਂ ਕੀ ਕਰਾਂਗੇ? ਅਸੀਂ ਮਾੜੇ ਹਾਲਾਤਾਂ 'ਚ ਹੀ ਤੁਰਾਂਗੇ ਤੇ ਜਾਂ ਆਪਦੇ ਪੁੱਤਾਂ ਨੂੰ ਕੀ ਕਵਾਂਗੇ, ਤੁਹਾਡਾ ਮਾਮਾ ਮਾਰਤਾ, ਕੀ ਤੁਹਾਡਾ ਦਿਨ ਦਿਹਾੜ ਰੁਕ ਗਿਆ? ਪੁੱਤ ਤੁਸੀਂ ਆ ਮਾੜੇ ਹਾਲਾਤ ਕਰੋ, ਸਾਡੇ ਪੁੱਤ ਬਾਅਦ 'ਚ ਇਹ ਕੁਛ ਹੀ ਕਰਨਗੇ, ਵੱਢਾ ਟੁੱਕੀ ਕਰਨਗੇ।
ਚੱਲ ਐਂ ਤਾਂ ਕਾਹਨੂੰ ਕਰਨਾ ਭੈਣੇ।
ਕਰਾਂਗੇ ਹੀ ਫਿਰ ਕੁਛ ਤਾਂ
ਕੋਈ ਗੱਲ ਨਹੀਂ, ਕਾਨੂੰਨ ਇਨਸਾਫ ਜ਼ਰੂਰ ਦੇਊਗਾ। ਇਨਸਾਫ ਆਹ ਲੋਕ ਜਿਹੜੇ ਨਾਲ ਨੇ ਇਨਸਾਫ ਜ਼ਰੂਰ ਦਿਵਾਉਣਗੇ।
ਜ਼ਰੂਰ ਦਵਾਓ ਵੀਰੇ, ਇਨਸਾਫ ਦਵਾਓ ਸਾਨੂੰ। ਅਸੀਂ ਬਹੁਤ, ਅੱਜ ਮੇਰੇ ਵੀਰ ਦੇ 8 ਦਿਨ ਹੋ ਗਏ ਲਾਸ਼ ਰੁਲਦੀ ਨੂੰ, ਸਾਨੂੰ ਮੂੰਹ ਨਹੀਂ
ਕੌਣ ਕੌਣ ਸੀ ਪਰਿਵਾਰ ਦੇ ਵਿੱਚ, ਕੌਣ ਕੌਣ ਸੀ ਉਹਨਾਂ ਦੇ?
ਪਰਿਵਾਰ 'ਚ ਜੀ ਦੋ ਪੁੱਤ ਆ। ਅੱਛਾ। ਇੱਕ ਇਹਨਾਂ ਦੀ ਮੰਮੀ ਆ ਬਸ, ਗਾਂਹ ਸਹੁਰੇ ਆ, ਉਹ ਵੀ ਦੁਖੀ ਆ ਵਿਚਾਰੇ। ਉਹਨਾਂ ਦੇ ਵੀ ਪਹਿਲਾਂ ਕੁੜੀ ਦੇ ਇੱਕ ਵੀ ਘਰਾਂ ਵਾਲਾ ਸੀ, ਉਹ ਵੀ ਮੁੱਕ ਗਿਆ, ਉਹ ਵੀ ਬਾਹਰ ਬੈਠੀ, ਇਹ ਵੀ ਵਿਚਾਰੀ ਉੱਜੜ ਗਈ ਤੇ ਬਜ਼ੁਰਗ ਆ, ਬੁੱਢੇ ਆ ਵਿਚਾਰੇ, ਬਹੁਤ ਬੁਰਾ ਹਾਲ ਆ। ਤੁਹਾਨੂੰ ਦੱਸ ਨਹੀਂ, ਤੁਸੀਂ ਇਹਨਾਂ ਦਾ ਇੱਕ ਵਾਰੀ ਘਰ ਦੀ ਵੀਡੀਓ ਜ਼ਰੂਰ ਬਣਾ ਕੇ ਪਾਓ। ਇੰਨਾ ਕੁ ਇਹਨਾਂ ਦੇ ਹਾਲਾਤ ਮਾੜੇ ਆ ਵੀ ਕਾਹਤੋਂ ਮੇਰੇ ਭਰਾ ਨਾਲ ਇੰਨੀ ਬੁਰੀ ਹਾਲਤ ਕੀਤੀ। ਸਾਨੂੰ ਕੇਰਾਂ ਜਿਉਂਦਾ ਦੇ ਦਿੰਦਾ, ਭਾਵੇਂ ਘਰੇ ਮੁੱਕ ਜਾਂਦਾ, ਫਿਰ ਅਸੀਂ ਆਹ ਕੁਛ ਨਾ ਕਰਦੇ।
ਆਈ ਜਾਂਦੇ ਆ ਤਾਂ ਸ਼ਰਾਬ 'ਚ ਫੜਿਆ। ਲੋਕੀ ਤਾਂ ਚਿੱਟਿਆਂ 'ਚ ਜਿਹੜੇ ਫੜੇ ਉਹ ਮੁੜ ਮੁੜ ਘਰੇ ਆਈ ਜਾਂਦੇ ਆ। ਮੇਰਾ ਭਰਾ ਇੱਕ ਦੋ ਪੇਟੀਆਂ ਸ਼ਰਾਬ 'ਚ ਕਾਹਤੋਂ ਨਾ ਮੁੜ ਕੇ ਘਰੇ ਆਇਆ?
ਤੁਹਾਡਾ ਭਰਾ ਸੀ?
ਹਾਂ, ਮੇਰੇ ਅਸੀਂ ਪੰਜ ਭੈਣ ਭਰਾ ਏ, ਪੰਜ, ਚਾਰਾਂ ਤੋਂ ਛੋਟਾ ਪੰਜਵਾਂ ਇਹ।
ਇੱਕ ਹੀ ਭਰਾ ਸੀਗਾ ਜੀ ਤੁਹਾਡੇ?
ਨਾ ਜੀ, ਚਾਰ, ਤਿੰਨ ਭਾਈ ਆ, ਦੋ ਭੈਣਾਂ ਸੀ। ਹਾਂ, ਚੌਥਾ ਇਹ, ਤੀਜਾ ਇਹ ਸੀਗਾ, ਚਾਰ ਭੈਣ ਭਰਾ।
ਜਿਹੜਾ ਜੇ ਨਸ਼ਾ ਵੇਚਣ ਦਾ ਉਹਦੇ ਤੇ ਪਰਚਾ ਸੀਗਾ, ਜਿਹੜਾ ਗੈਰ ਕਾਨੂੰਨੀ ਦਾਰੂ ਵੇਚਦਾ ਸੀ ਉਹ?
ਨਾ ਜੀ, ਠੇਕੇ ਵਾਲਿਆਂ ਦੀ।
police ਕੀ ਕਹਿ ਕੇ ਚੱਕ ਕੇ ਲੈ ਕੇ
ਦਾਰੂ ਵੇਚਣ ਦਾ ਵੀ?
police ਕਹਿ ਕੇ ਆਈ ਹੈ ਹਰਿਆਣੇ ਦੀ ਦਾਰੂ ਕਹਿੰਦੇ ਤੁਸੀਂ ਵੇਚਦੇ ਆ। Punjab ਦੀਆਂ ਹੀਰ ਦੀਆਂ ਦੋ ਪੇਟੀਆਂ ਸੀਗੀਆਂ, ਲੈ ਕੇ ਗਏ ਆ ਥਾਣੇ ਚੋਂ ਪੰਜ ਪੇਟੀਆਂ, ਪੰਜ ਪੇਟੀਆਂ ਉਹਨਾਂ ਤੋਂ ਐਂ ਕੁਹਾਇਆ ਕੁੱਟ ਮਾਰ ਕਰਕੇ। ਕਹਿੰਦੇ ਵੀ ਤੁਸੀਂ ਹਾਂਜੀ ਹਾਂਜੀ ਕਹਿਣਾ, ਅਸੀਂ ਜਿਹੜੀ ਗੱਲ ਕਵਾਂਗੇ ਹਾਂਜੀ ਹਾਂਜੀ ਕਹਿਣਾ।
ਸ਼ੁਕਰੀਆ ਜੀ।
ਪੰਜ ਪੇਟੀਆਂ ਵੀ ਬਦਲ ਕੇ ਲੈ ਕੇ ਗਏ ਮੇਰੇ ਭਰਾ, ਗੱਡੀ 'ਚ ਬਦਲ ਕੇ ਕੁੱਟ ਕੇ ਮਨਾ ਕੇ ਲੈ ਕੇ ਚੱਲੇ। ਕਹਿੰਦੇ ਤੁਸੀਂ, ਅਸੀਂ ਤੈਨੂੰ ਕੁੱਟਣਾ ਨਹੀਂ, ਮਾਰਨਾ ਨਹੀਂ, ਪਰਚਾ ਵੀ ਨਹੀਂ ਪੈਣ ਦੇਣਾ ਤੈਨੂੰ, ਅਸੀਂ ਲੈ ਕੇ ਜਾਵਾਂਗੇ ਤੁਹਾਡੀ ਮੰਡੀ 'ਚ, ਹਰਿਆਣੇ ਦੀਆਂ ਪੰਜ ਪੇਟੀਆਂ ਮੂਹਰੇ ਰੱਖ ਕੇ ਕਹਿੰਦੇ, ਓਏ ਕੀ ਕਰਦੇ ਆ? ਇਹਨਾਂ ਨੂੰ ਜਿਵੇਂ ਜਿਵੇਂ ਸਿਖਾਇਆ ਜੀ, ਅਸੀਂ ਦਾਰੂ ਵੇਚਦੇ ਆ। ਦੂਜੇ ਮੁੰਡੇ ਨਾਲ ਦੇ ਨੂੰ ਪੁੱਛਿਆ, ਕੀ ਕਰਦਾ ਜੀ? ਆਖੇ ਮੈਂ ਵੀ ਦਾਰੂ ਵੇਚਦਾ ਜੀ। ਐਂ ਲਿਆ ਕੇ 1-2 ਵਜੇ ਤੱਕ ਮੂੰਹ ਸਿਰ ਬੰਨ੍ਹ ਕੇ ਕੁੱਟਦੇ ਰਹੇ। ਫਿਰ ਸੁੱਤੇ ਪਏ ਨੂੰ ਠਾ ਠਾ ਕੇ, ਢਾਹ ਢਾਹ ਕੇ ਇਹਨਾਂ ਨੇ ਕੁੱਟਿਆ, ਇੰਨੀ ਬੁਰੀ ਹਾਲਤ ਨਾਲ ਕੁੱਟਿਆ ਕਿ ਉਹਦੇ ਤੇ ਹੁਣ ਡਾਕਟਰੀ ਰਿਪੋਰਟ ਪਤਾ ਨਹੀਂ ਕਿਵੇਂ ਨਿਕਲਣੀ, ਕਿਵੇਂ ਨਹੀਂ ਨਿਕਲਣੀ। ਉਹਦੇ ਢਿੱਡ ਵਿੱਚ ਵੀ ਬਹੁਤ ਸੱਟਾਂ ਸੀ ਤੇ ਗਿੱਟੇ ਦੀ ਹੱਡੀ ਵੀ ਟੁੱਟੀ ਹੋਈ ਆ। ਅੱਜ ਸਾਡੇ ਕੋਲੇ ਉਹਦੇ ਮੁੰਡੇ ਦੀਆਂ ਫੋਟੋ ਵੀ ਉਵੇਂ ਆ, ਜਿਵੇਂ ਜੇਲ੍ਹ ਚੋਂ ਲਿਆਂਦਾ ਉਵੇਂ ਹੀ ਪੱਟੀਆਂ ਸੀ ਉਹਦੇ ਕਿ ਗਿੱਟੇ ਦੇ ਵਿੱਚ। ਇਹਨਾਂ ਮਨਾ ਮਨਾ ਕੇ ਲਵਦੀਪ ਨੇ ਕੁੱਟ ਕੁੱਟ ਕੇ ਝੂਠੇ ਪਰਚੇ ਪਾ ਪਾ ਕੇ ਤੁੰਨ ਕੇ ਜਵਾਕ ਦੀ ਲਾਸ਼ ਮਿਲੀ ਆ ਸਾਨੂੰ ਜੇਲ੍ਹ ਦੇ ਵਿੱਚੋਂ।
ਕਾਨੂੰਨ ਦੇ ਮੁਤਾਬਕ ਤਾਂ ਹੱਥ ਚੱਕਣਾ ਚੱਕਿਆ ਨਹੀਂ ਜਾ ਸਕਦਾ, ਰਿਮਾਂਡ ਲਈ ਜਾਂਦੀ ਹੈ।
ਨਹੀਂ ਚਾਹੀਦਾ। ਰਿਮਾਂਡ ਲੈ ਲੈਂਦੇ, ਠੀਕ ਆ, ਉਹਦੇ ਤੇ ਜੋ ਬਣਦੀ ਕਾਰਵਾਈ ਕਰਦੇ ਤੇ ਪਰ ਉਹਨੂੰ ਕੁੱਟਦੇ ਨਾ ਜਿਵੇਂ ਉਹਦੇ ਤੇ ਜ਼ੁਲਮ ਕੀਤਾ, ਬਹੁਤ ਧੱਕਾ ਕੀਤਾ ਉਹਦੇ ਨਾਲ, ਮੇਰੇ ਭਰਾ ਨਾਲ ਬਹੁਤ।